ਇਹ ਜੀ ਕਿੱਕਰਾਂ ਦਾ ਹੀ ਸਾਡਾ ਮਾਮਲਾ ਪੰਚਾਇਤੀ ਦਾ, ਇਹ ਬੁੱਢਣਪੁਰ ਦੇ ਬੰਦਿਆਂ ਨੇ ਪੱਟੀਆਂ ਤੇ ਮੈਂ ਪੰਚਾਇਤ ਨੂੰ ਤਲਾਹ ਦੇ ਦਿੱਤੀ ਏ। ਤਲਾਹ ਦੇਣ ਤੋਂ ਬਾਅਦ ਮੈਨੂੰ ਕਹਿਣ ਲੱਗਾ ਕਿ ਮੈਂ ਥਾਣੇ ਦਰਖਾਸਤ ਦੇ ਦਿੱਤੀ ਹੈ, ਜੋ ਬਣਦੀ ਕਾਰਵਾਈ ਕਰਾਂਗੇ। ਮਾਫੀਨਾਮਾ ਜੀ, ਇਹ ਕਿੱਕਰਾਂ ਪੱਟੀਆਂ ਅੱਗੇ ਪਿੱਛੇ ਵਾਸਤੇ ਕੋਈ ਗਲਤ ਕੰਮ ਨਹੀਂ ਕਰਨਗੇ।
ਕਿੱਕਰਾਂ ਕਿਹਦੀਆਂ ਇਹ?
ਇਹ ਕਿੱਕਰਾਂ ਪੰਚਾਇਤ ਦੀਆਂ ਜੀ। ਮੈਂ ਜੀ ਪੰਚਾਇਤੀ ਜ਼ਮੀਨ ਲਈ ਏ ਠੇਕੇ ਤੇ, ਤੇ ਮੇਰੇ ਗਲ ਪੈ ਜਾਣਗੇ ਜੇ ਨਾ ਮੈਂ ਕਾਰਵਾਈ ਇੱਕ ਇਹ ਨਹੀਂ ਕਰੀ, ਜੇ ਨਾ ਮੈਂ ਸਿਰ ਚੁੱਕਦਾ ਮੇਰੇ ਗਲ ਪੈ ਜਾਣਗੇ, ਕੱਲ੍ਹ ਨੂੰ ਮੈਂ ਪੈਸੇ ਕਿੱਥੋਂ ਭਰਾਂਗਾ?
ਦੇ ਰਹਿਣ ਵਾਲੇ, ਕੀ ਮਸਲਾ ਹੈ?
ਮੇਰਾ ਨਾਮ ਅਮਰੀਕ ਸਿੰਘ ਹੈ ਜੀ, ਪਿੰਡ ਛੜਬੜ ਦੇ ਰਹਿਣ ਵਾਲਾ ਮੈਂ। ਇਹ ਜੀ ਕਿੱਕਰਾਂ ਦਾ ਹੀ ਸਾਡਾ ਮਾਮਲਾ ਪੰਚਾਇਤੀ ਦਾ, ਇਹ ਬੁੱਢਣਪੁਰ ਦੇ ਬੰਦਿਆਂ ਨੇ ਪੱਟੀਆਂ ਤੇ ਮੈਂ ਪੰਚਾਇਤ ਨੂੰ ਤਲਾਹ ਦੇ ਦਿੱਤੀ ਏ। ਤਲਾਹ ਦੇਣ ਤੋਂ ਬਾਅਦ ਮੈਨੂੰ ਕਹਿਣ ਲੱਗਾ ਕਿ ਮੈਂ ਥਾਣੇ ਦਰਖਾਸਤ ਦੇ ਦਿੱਤੀ ਹੈ, ਜੋ ਬਣਦੀ ਕਾਰਵਾਈ ਕਰਾਂਗੇ। ਇਹਨੇ 12 ਤੋਂ 13 ਦਿਨ ਤੋਂ ਬਾਅਦ ਮੈਨੂੰ ਇਹ ਕਹਿ ਦਿੱਤਾ ਕਿ ਮੈਂ ਮਾਫੀਨਾਮਾ ਦੇ ਦਿੱਤਾ ਉਹਨਾਂ ਨੂੰ ਵੀ ਆਪਣਾ ਨਿਬੜ ਚੁੱਕਾ ਇਹਨਾਂ ਨਾਲ।
ਕਿਹਨੇ ਕਿਹਾ ਮਾਫੀਨਾਮਾ?
ਇਹ ਸਰਪੰਚ ਨੇ ਕਿਹਾ ਜੀ ਮੈਨੂੰ ਆਪ ਖੁਦ।
ਕੀ ਨਾਮ ਹੈ ਸਰਪੰਚ?
ਸਰਪੰਚ ਦਾ ਹਰਵਿੰਦਰ ਸਿੰਘ ਹੈਪੀ।
ਅੱਛਾ।
ਹਾਂ ਜੀ, ਇਹਨੇ ਮੈਨੂੰ ਆਪ ਕਿਹਾ ਕਿ ਮੈਂ ਮਾਫੀਨਾਮਾ ਕਰ ਲਿਆ ਉਹਨਾਂ ਨਾਲ, ਕੋਈ ਚੱਕਰ ਨਹੀਂ।
ਕਾਹਦਾ ਮਾਫੀਨਾਮਾ ਕੀਤਾ ਹੈ?
ਮਾਫੀਨਾਮਾ ਜੀ, ਇਹ ਕਿੱਕਰਾਂ ਪੱਟੀਆਂ ਅੱਗੇ ਪਿੱਛੇ ਵਾਸਤੇ ਕੋਈ ਗਲਤ ਕੰਮ ਨਹੀਂ ਕਰਨਗੇ।
ਕਿੱਕਰਾਂ ਕਿਹਦੀਆਂ ਇਹ?
ਇਹ ਕਿੱਕਰਾਂ ਪੰਚਾਇਤ ਦੀਆਂ ਜੀ।
ਕਿੰਨੀਆਂ ਕਿੱਕਰਾਂ ਨੇ?
ਇਹ ਕਿੱਕਰਾਂ 5 ਤੋਂ 6 ਕਿੱਕਰਾਂ ਜੀ।
ਜਿਹੜੀ ਵੱਡੀਆਂ ਗਈਆਂ?
ਜਿਹੜੀਆਂ ਵੱਡੀਆਂ ਗਈਆਂ।
ਤੇ ਤੁਹਾਡਾ ਕਿਆ ਇੱਥੇ ਜ਼ਮੀਨ ਦਾ?
ਮੈਂ ਜੀ ਪੰਚਾਇਤੀ ਜ਼ਮੀਨ ਲਈ ਏ ਠੇਕੇ ਤੇ, ਤੇ ਮੇਰੇ ਗਲ ਪੈ ਜਾਣਗੇ ਜੇ ਨਾ ਮੈਂ ਕਾਰਵਾਈ ਇੱਕ ਇਹਨੇ ਨਹੀਂ ਕਰੀ, ਜੇ ਨਾ ਮੈਂ ਸਿਰ ਚੁੱਕਦਾ ਮੇਰੇ ਗਲ ਪੈ ਜਾਣਗੇ, ਕੱਲ੍ਹ ਨੂੰ ਮੈਂ ਪੈਸੇ ਕਿੱਥੋਂ ਭਰਾਂਗਾ?
ਠੇਕੇ ਤੇ?
ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੈਂ ਤਾਂ ਮੰਗ ਇਹ ਕਰਦਾ ਜੀ, ਪ੍ਰਸ਼ਾਸਨ ਜੋ ਕਾਨੂੰਨੀ ਕਾਰਵਾਈ ਬਣਦੀ ਇਹਨਾਂ ਤੇ ਕਾਰਵਾਈ ਕੀਤੀ ਜਾਏ, ਜਿਹਨੇ ਕਿੱਕਰਾਂ ਪੱਟੀਆਂ ਕਾਰਵਾਈ ਕੀਤੀ ਜਾਏ, ਮੇਰੀ ਤਾਂ ਮੰਗ ਹੈ ਜੀ।
ਤੇ ਵੱਡੀਆਂ ਕਿੰਨੀਆਂ ਕਿੱਕਰ, ਕੀ ਨਾਂ ਇਹਦਾ?
ਇਹ ਜੀ ਬੁੱਢਣਪੁਰ ਦਾ ਘੋਲਾ ਦਾ ਨਾਂ ਹੈ, ਗੁਰਕੈਮ ਸਿੰਘ, ਦੋ ਭਰਾ ਨੇ।
ਅੱਛਾ।
ਇਹ ਸਰਪੰਚ ਸਾਹਿਬ ਨੂੰ ਸਾਰਾ ਪਤਾ ਨੇ, ਮਾਫੀਨਾਮਾ ਲਿਖ ਕੇ ਦਿੱਤਾ ਹੈ।
ਨਹੀਂ, ਇਹਦੇ ਪਿੱਛੇ ਕੀ ਕਾਰਨ ਹੋ ਸਕਦਾ ਹੈ ਕਿੱਕਰਾਂ ਵੱਢਣ?
ਹੁਣ ਇਹ ਤਾਂ ਜੀ ਉਹ ਦੱਸਣਗੇ ਕਾਰਨ ਦਾ ਕੀ ਹੋ ਸਕਦਾ ਹੈ। ਵੀ ਚੁੱਕ ਕੇ ਲੈ ਕੇ ਜਾਣੇ ਅਸੀਂ ਕਿੱਕਰਾਂ ਕਿ ਖੇਤ ਵਧਾਉਣ ਵਾਸਤੇ ਪੱਟੀਆਂ, ਕਿਉਂ ਪੱਟੀਆਂ, ਇਹ ਜਾਂ ਉਹਨੂੰ ਪਤਾ ਜਾਂ ਸਰਪੰਚ ਨੂੰ ਪਤਾ ਹੈ।
ਤੇ ਟੋਟਲ ਹੁਣ ਜਿੱਦਾਂ ਦਿਖ ਰਿਹਾ ਕਿ ਘੱਟੋ ਘੱਟ ਵੀ 150-200 ਕਿੱਕਰ ਹੈ।
ਹਾਂਜੀ ਹਾਂ।
ਤਾਂ ਇਹਦਾ ਲੱਗਦਾ ਵੀ ਸਾਰੀ ਪੱਟਣ ਨੂੰ ਤਿਆਰ ਹੈ?
ਹੋ ਸਕਦਾ ਜੀ ਸਾਰੀਆਂ ਹੀ ਪੱਟ ਸਕਦੇ ਸੀ ਉਹ, ਕਿ ਜਦੋਂ ਬੋਲੀ ਹੋਈ ਮੈਂ ਸਰਪੰਚ ਸਾਹਿਬ ਨੂੰ ਕਿਹਾ ਕਿ ਮੈਂ 26 ਵਿੱਘੇ ਦਾ ਠੇਕਾ ਭਰ ਰਿਹਾ, ਇਹ ਕਿੱਕਰਾਂ ਪੱਟਦਾ ਮੈਂ ਵਾਹ ਦਿੰਨਾ। ਆਂਹਦਾ ਨਾ, ਤੈਨੂੰ ਕਿੱਕਰਾਂ ਦੀ ਜਗ੍ਹਾ ਘਟਾ ਕੇ ਦੇ ਦਿੰਨੇ ਆ। ਕਿਉਂ ਕਿਹਾ ਹੈ? ਇਹ ਹੁਣ ਸਰਪੰਚ ਦੱਸੇਗਾ ਜੀ ਕਾਹਤੋਂ ਕਿਹਾ ਨੇ।
ਠੀਕ।